ਬਾਈ, ਕੌਣ ਜੰਮਿਆ? ਰੋਸ਼ਨ।
ਉਹ ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਘੜੀ ਜੋ ਟਾਈਮ ਦਾ ਪਤਾ ਦਿੰਦੀ, ਤੇ ਇੱਕ ਹੁੰਦੀਆਂ ਪਾਸ ਘੁਮਿਆਰ ਘੜੀਆਂ।
ਵਾਹ ਜੀ ਵਾਹ।
ਉਹ ਘੜੀਆਂ ਜੁਦਾ ਕਰਨਦੀਆਂ ਸੱਜਣਾ ਤੋਂ, ਤੇ ਆਪ ਮਿਲਾਉਂਦੀਆਂ ਆਣ ਕੇ ਯਾਰ ਘੜੀਆਂ। ਅੱਜ ਦੀ ਇਸ ਸੁਲੱਖਣੀ ਘੜੀ ਉਤੋਂ ਵਾਰ ਵਾਰਾਂ ਮੈਂ ਲੱਖ ਹਜ਼ਾਰ ਘੜੀਆਂ। ਅੱਜ ਦੀ ਘੜੀ ਸੁਲੱਖਣੀ ਘੜੀ ਹੈ ਉਹ, ਦੋ ਦਿਲਾਂ ਨੂੰ ਜਿਹੜੀ ਮਿਲਾ ਸਕਦੀ।
ਅੱਜ ਤਿੰਨ ਦਿਲਾਂ ਨੂੰ।
ਹੋਰ ਘੜੀਆਂ ਖਰੀਦੀਆਂ ਜਾਣ ਸਭੇ, ਅੱਜ ਦੀ ਘੜੀ ਖਰੀਦੀ ਨਹੀਂ ਜਾ ਸਕਦੀ। ਹੱਸਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਦਿਲੋਂ ਦੁਆ ਹੈ ਸਾਡੀ।
ਕੀ ਬਾਤ!
ਜ਼ਿੰਦਗੀ ਦੀ ਹਰ ਖਾਹਿਸ਼ ਵਾਹਿਗੁਰੂ ਪੂਰੀ ਕਰੇ ਤੁਹਾਡੀ।
ਉਧਰ ਪਲੇਟ ਦੇ ਲਓ ਭਾਜੀ, ਪਲੇਟ ਦੇ, ਚਮਚੇ ਦੇ।
ਆ ਪਲੇਟ ਦੇ, ਪਲੇਟ।
ਬਹਿ ਜਾਓ, ਬਹਿ ਖੜੋ।
ਰੋਸ਼ਨੀ ਹੋਏਗੀ, ਰੋਸ਼ਨੀ ਓਏ, ਉਂਗਲੀ ਨਾਲ ਚਕਾ ਦੋ ਹੁਣ।